ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਅਸੀਂ ਵੀ ਬਹੁਤ ਵਧੀਆ। ਤੇ ਅੱਜ ਦਿਨ ਹੈਗਾ ਗਾ, ਅੱਜ ਦਿਨ ਕੀ ਹੈ? ਥਰਸਡੇ। ਅੱਜ ਦਿਨ ਥਰਸਡੇ ਆ ਤੇ 12 ਵੱਜ ਚੁੱਕੇ ਨੇਗੇ ਤੇ ਮੈਂ ਤੇ ਮੇਰੀ ਭੈਣ ਆ ਜਿਹੜੇ ਉਹ ਹੁਣੀ ਉੱਠੇ ਆ। ਬਸ ਮੈਂ ਉੱਠ ਕੇ ਸਾਡੇ ਦੋਹਾਂ ਦੇ ਲਈ ਚਾਹ ਹੀ ਰੱਖੀ ਆ ਤੇ ਬਸ ਫਿਰ ਮੈਂ ਇੱਧਰ ਥੋੜ੍ਹੇ ਜਿਹੇ ਜਿਹੜੇ ਭਾਂਡੇ ਪਏ ਸੀਗੇ ਉਹ ਵਾਸ਼ ਕਰਤੇ, ਧੋਣੇ। ਮਾਂ ਦੀ ਧੀ ਨੇ ਉੱਠਦੀ ਨਹੀਂ, ਮਸ਼ੀਨ 'ਚ ਕੱਪੜੇ ਪਾਤੇ। ਕੱਲ੍ਹ ਮੈਂ ਉਹਨੂੰ ਕਿਹਾ ਸੀ ਵੀ ਮੈਂ ਤੇਰੇ ਲਈ ਬੈੱਡ ਟੀ ਬਣਾਉਂਗੀ, ਸੋ ਮੈਂ ਆਪਦੀ ਜ਼ਿੰਮੇਵਾਰੀ ਜਿਹੜੀ ਉਹ ਨਿਭਾ ਰਹੀ ਹਾਂ, ਉਹਦੇ ਲਈ ਬੈੱਡ ਟੀ ਲੈ ਕੇ ਜਾਊਂਗੀ। ਉੱਠ ਤਾਂ ਚਲੋ ਗਈ ਆ। ਮੈਂ ਨਾਲ ਸੋਚ ਰਹੀ ਹਾਂ, ਕੱਲ੍ਹ ਅਸੀਂ ਬ੍ਰੈਡ ਲੈ ਕੇ ਆਂਦੇ ਸੀਗੇ, ਵੀ ਬ੍ਰੈਡ ਟੋਸਟ ਕਰ ਲੈਂਦੇ ਹਾਂ, ਨਾਲ ਐਵੋਕਾਡੋ ਖਾ ਲਾਂਗੇ। Let's see. ਕੰਮ ਜਿਹਾ ਬਾਹਲਾ ਵੱਧ ਜੂਗਾ, ਫਿਰ ਮੈਂ ਸੋਚਦੀ ਹਾਂ ਚਾਹ ਦੇ ਵਿੱਚ ਹੀ ਬ੍ਰੈਡ ਡੁਬੋ ਕੇ ਖਾ ਲਈਏ। ਕੀ ਕਰਾਂ, ਸਮਝ ਨਹੀਂ ਆ ਰਹੀ ਗੀ। ਬਾਹਲਾ ਵਾਧਾ ਪੈ ਜੂ ਜੇ ਮੈਂ ਬ੍ਰੈਡ ਸੇਕਣ ਸੁੱਕਣ ਲੱਗ ਗਈ, ਪਰ ਟੋਸਟਰ ਵੀ ਪਿਆ ਨਾ, ਟੋਸਟਰ 'ਚ ਹੀ ਕਰ ਲੈਂਦੇ ਆ। ਚਲੋ ਹੁਣ ਮੈਂ ਟੋਸਟਰ ਲੈ ਕੇ ਆਉਂਦੀ ਹਾਂ ਇੱਕ ਵਾਰੀ। ਸੋ ਫਾਈਨਲੀ ਮੈਂ ਡਿਸਾਈਡ ਕੀਤਾ ਵੀ ਜਿਹੜੇ ਬ੍ਰੈਡ ਐਵੋਕਾਡੋ ਟੋਸਟ ਹੀ ਆ ਜਿਹੜਾ ਆਪਾਂ ਐਗਸ ਦੇ ਨਾਲ ਬਣਾ ਲੈਂਦੇ ਹੈਗੇ, ਕਿਉਂਕਿ ਕੱਲ੍ਹ ਸਾਰਾ ਸਮਾਨ ਇਸ ਕਰਕੇ ਲਿਆਤਾ ਸੀਗਾ ਵੀ ਚਲੋ ਵਧੀਆ ਬ੍ਰੇਕਫਾਸਟ ਕਰਕੇ ਖਵਾਉਂਗੀ ਹੈ ਨਾ ਮੈਂ ਆਪਦੀ ਭੈਣ ਨੂੰ। ਤੇ ਇੱਧਰ ਆਪਣਾ ਦੇਸੀ ਘਿਓ ਦੇਖੋ, ਦੇਸੀ ਘਿਓ ਅਸੀਂ ਘਰੇ ਹੀ ਬਣਾਇਆ ਹੈਗਾ, ਬਹੁਤ ਸਵਾਦ ਘਿਓ ਬਣਿਆ ਹੈਗਾ। ਚਲੋ ਬਈ ਹੁਣ ਆਪਾਂ ਦੇਰੀ ਨਾ ਕਰਦੇ ਹੋਏ ਬ੍ਰੇਕਫਾਸਟ ਬਣਾਈਏ ਤੇ ਮੇਰੀ ਭੈਣ ਨੂੰ ਸਰਪ੍ਰਾਈਜ਼ ਦੇਈਏ। ਹਾ ਹਾ ਹਾ, ਕਿਤਨਾ ਘੈਂਟ ਲੱਗ ਰਿਹਾ ਨਾ ਕੰਮ। ਉਧਰ ਆਪਣੀ ਚਾਹ ਵੀ ਰੈਡੀ ਆ।
ਚਾਹ, ਐਵੋਕਾਡੋ, ਵਾਓ।
ਚਾਹ ਤੇ ਐਵੋਕਾਡੋ ਟੋਸਟ ਬਣਾਏ ਨੇਗੇ। ਕਿਆ ਹੀ ਬਾਤਾਂ ਨੇ ਜੀ, ਕਿਆ ਹੀ ਬਾਤਾਂ ਨੇ। ਦੇਖ, ਰਨੀ ਐਗ ਫਿਰਦਾ ਵਿੱਚ।
ਵਧੀਆ, ਮੈਨੂੰ ਰਨੀ ਪਸੰਦ ਆ।
ਮੈਂ ਤਾਂ ਹੀ ਰਨੀ ਐਗ ਬਣਾਇਆ ਹੈਗਾ।
ਓ ਮਾਈ ਗੌਡ, ਵਾਓ।
ਇਹ ਹੈ ਅੱਜ ਦਾ ਆਪਣਾ ਬ੍ਰੇਕਫਾਸਟ। ਤੂੰ ਆਹ ਵਾਲਾ ਬ੍ਰੈਡ ਖਾ ਲੈਂਦੀ ਹੈ ਵੈਸੇ ਤਾਂ।
ਖਾ ਹੀ ਲਊਂਗੀ, it's okay.
ਇੰਨੇ ਪਿਆਰ ਨਾਲ ਬਣਾਏ ਯਾਰ ਮੈਂ। ਚੱਲ ਠੀਕ ਆ, ਤੂੰ ਬੈਠ ਉੱਥੇ, ਠੀਕ ਆ, ਮੈਂ ਚਾਹ ਬਣਾ ਕੇ ਪਾ ਕੇ ਲੈ ਕੇ ਆਉਂਦੀ ਹਾਂ ਗਲਾਸਾਂ 'ਚ ਆਪਣੀ। ਸੋ ਆਪਾਂ ਲੈਨੇ ਹਾਂ ਜੀ ਮੈਚਿੰਗ ਦੇ ਨਾਲ ਦੋ ਗਲਾਸ। ਚਾਹ ਹੀ ਪੁੰਨੀ ਨਹੀਂ ਦਿੰਦੀ। ਚਲੋ ਜੀ, ਹੁਣ ਆਪਾਂ ਚਾਹ ਪਾ ਲਈਏ ਤੇ ਫਿਰ ਅੱਜ ਆਪਾਂ ਵਾਇਰਲ ਨਾਸ਼ਤਾ ਵੀ ਟਰਾਈ ਕਰਨਾਗਾ। ਦੁਬਈ ਚਾਕਲੇਟ ਤਾਂ ਸਾਨੂੰ ਕਦੇ ਮਿਲੀ ਨਹੀਂ ਗੀ। ਜਿਹੜੀ ਚਾਹ 'ਚ ਡੁਬੋਣ ਵਾਲੇ ਉਹ ਬ੍ਰੈਡ ਨੇ, ਉਹ ਤਾਂ ਖਾ ਲਈਏ ਮੈਂ ਕਿਹਾ, ਹੈ ਕਿ ਨਹੀਂ?
Yeah, we gonna try that.
Yes.
ਪਰ ਬਹੁਤ ਸਾਰੇ ਕੰਮ ਪਏ, ਮੈਂ ਪਹਿਲਾਂ ਉਹ ਕਰਨੇ ਆ।
ਚਲੋ ਬਈ, let's go. Yummy yummy breakfast is on the way. ਇੱਧਰ ਕੱਪੜਿਆਂ ਦਾ ਢੇਰ ਵੀ ਪਿਆ ਗਾ ਸਾਡਾ ਲੋਡ ਕਰਨ ਵਾਲਾ। ਹੁਣ ਇਹਦਾ ਰਿਵਿਊ ਤਾਂ ਮੇਰੀ ਭੈਣ ਹੀ ਦੇ ਸਕਦੀ ਹੈਗੀ। ਤੁਹਾਨੂੰ ਕੈਸਾ ਲੱਗ ਰਿਹਾ ਵੀ ਅੱਜ ਮੈਂ ਬ੍ਰੇਕਫਾਸਟ ਬਣਾਇਆ, ਤੇਰੇ ਲਈ ਚਾਹ ਬਣਾਈ ਹੈ?
बहुत अच्छा लग रहा है, मुझे तो विश्वास ही नहीं हो रहा चाय बनाओगी तुम।
ਚਾਹ ਤਾਂ ਬਣਾਉਣੀ ਨਹੀਂ, ਵੀ ਆਹ ਬਣਾਉਂਗੀ ਬ੍ਰੇਕਫਾਸਟ
ਇਹ 'ਚ ਹੋਰ ਕੀ ਪਾਇਆ? ਅੰਡਾ, ਐਵੋਕਾਡੋ, ਅੱਛਾ ਫਿਰ ਤਾਂ
ਹਾਂ, ਅੰਡਾ, ਐਵੋਕਾਡੋ, ਵਿੱਚ ਦੇਸੀ ਘਿਓ ਲਾਤਾ।
ਠੀਕ
ਤੇ ਵਿੱਚ ਸਾਲਟ ਐਂਡ ਪੇਪਰ, ਵਿੱਚ ਥੋੜੀ ਜਿਹੀ ਟਮਾਟੋ ਸੌਸ।
ਓਕੇ।
ਚਲੋ ਬਈ, ਹੁਣ ਖਾ ਕੇ ਦੱਸੋ ਵੀ ਕੈਸੇ ਬਣੇ ਆ। ਓਕੇ, ਖਾਓ ਤੁਮ। ਚਲੋ ਬਈ, ਖਾ ਕੇ ਦੱਸੋ। ਅੱਜ ਮੈਨੂੰ ਲੱਗਦਾ ਤੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੇ ਟੀ ਬ੍ਰੈਡ ਬ੍ਰੇਕਫਾਸਟ ਦਿੱਤਾ ਗਾ। ਕੈਸਾ ਹੈ?
Yeah, very nice.
Very nice ਆ। ਮਤਲਬ ਜਦੋਂ ਤੂੰ ਬਾਹਰ ਆਈ ਆ, ਮੈਂ ਤੈਨੂੰ ਪਹਿਲੀ ਵਾਰ ਬਣਾ ਕੇ ਦਿੱਤਾ।
ਹਾਂ, ਪਹਿਲੀ ਵਾਰ ਬਣਾ ਕੇ ਦਿੱਤਾ।
ਹਨਾ, ਪਹਿਲੀ ਵਾਰ ਬਣਾ ਕੇ ਦਿੱਤਾ। ਇਹੀ ਬਣਾਉਂਦੀ ਹੁੰਦੀ ਆ ਨਹੀਂ ਹਰ ਵਾਰ। ਚਲੋ ਲੈ ਤੂੰ ਚਾਹ ਪੀ ਨਾਲ। ਆਏ ਹਾਏ ਹਾਏ ਹਾਏ, ਕਿਆ ਹੀ ਮਜ਼ੇਦਾਰ ਚਾਹ। ਰੋਟੀ ਪਾਣੀ ਆਪਾਂ ਦੋਵੇਂ ਭੈਣਾਂ ਨੇ ਖਾ ਲਿਆ ਤੇ ਮੇਰੀ ਭੈਣ ਨੇ ਜਿਹੜੇ ਭਾਂਡੇ ਭੁੰਡੇ ਸੀਗੇ ਉਹ ਸਾਰੇ ਚੱਕ ਤੇ, ਉਹਦੇ ਬਾਅਦ ਵਿੱਚ ਜਿਹੜੇ ਸਾਰੇ ਗੰਦੇ ਭਾਂਡੇ ਸੀਗੇ ਉਹ ਭਾਂਡੇ ਮੈਂ ਮਾਂਜ ਤੇ। ਫਿਰ ਜਿਹੜੇ ਇੱਧਰ ਪਿੱਛੇ ਕੱਪੜੇ ਪਏ ਸੀਗੇ ਮੇਰੇ, ਉਹ ਉਹਨੇ ਸਾਰੇ ਚੱਕ ਕੇ ਸਾਂਭ ਸੁੰਭ ਤੇ। ਮੇਰੀ ਭੈਣ ਨੇ ਜਿਹੜਾ ਨੀਚੇ ਹੈਗਾ ਉਹ ਸਾਰੇ ਜਿਹੜਾ ਵੈਕਿਊਮ ਆ ਉਹ ਮਾਰਤਾ, ਮੈਂ ਪੋਚਾ ਮਾਰਤਾ। ਮੈਨੂੰ ਕਹਿੰਦੀ ਕਿਹਦੇ ਨਾਲ ਗੱਲਾਂ ਮਾਰੀਆਂ ਨੇ? ਕੈਮਰੇ ਨਾਲ। ਗੇਟ ਖੁੱਲ੍ਹਾ ਹੀ ਰਹਿੰਦਾ ਨਾ, ਹਜੇ ਮੈਂ ਥੋੜ੍ਹਾ ਪੋਚਾ ਲਾਇਆ ਗਾ, ਸੁੱਕ ਜੂਗਾ। ਅੱਧਾ ਗੰਦ ਤਾਂ ਮੈਂ ਆਪ ਹੀ ਪਾਤਾ। ਘਰ ਕਿੰਨਾ ਵਧੀਆ ਲੱਗ ਰਿਹਾ ਨਾ ਸਾਫ਼ ਸਾਫ਼। ਇੱਕ ਤਾਂ ਮੀਂਹ ਕਰਕੇ ਜਮਾਂ ਵੀ ਨਹੀਂ ਜੀ ਕਰਦਾ ਕੁਛ ਕਰਨ ਦਾ। ਤੁਹਾਨੂੰ ਪਤਾ ਸਾਡੇ ਕੱਲ੍ਹ ਤੋਂ ਵਿਵੜ ਵੀ ਸਟਾਰਟ ਹੋਣ ਵਾਲਾ ਗਾ, ਜਿਹੇ ਜਿਹੇ ਰੱਬ ਦੇ ਲੱਛਣ ਨੇ, ਮੈਨੂੰ ਲੱਗਦਾ ਵਿਵੜ ਦੇ ਖਿਲਾਰੇ ਪਵਾਊਗਾ। ਹੈ ਬਾਬੇ? ਕਿਹੜਾ ਵਿਵੜ, ਕਿਹੜੀ ਵਿਵੜੀ, ਸਾਰਾ ਕੁਝ ਰੁਲਿਆ ਫਿਰਦਾਗਾ। ਲਾਸਟ ਟਾਈਮ ਵੀ ਮੀਂਹ ਬਹੁਤ ਪਿਆ ਸੀ ਜਦੋਂ ਵਿਵੜ ਸੀਗਾ। ਇਹ ਬੁੰਦਰੀਏ ਬਹਿ ਜਾ। ਉਹ ਗੱਡੀ ਵਾਲਿਆ, ਜਾ ਜਾ, ਛੇਤੀ ਜਾ।
ਮੀਂਹ ਬਾਹਲਾ ਹੈ ਗਿਆ।
ਮੀਂਹ ਤਾਂ ਹਟ ਹੀ ਨਹੀਂ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਨਾ, ਜਦੋਂ ਅਸੀਂ ਝਾੜੂ ਪੋਚਾ ਕਰਕੇ ਹਟੇ ਸੀ, ਉਦੋਂ ਦਾ ਮੀਂਹ ਹਜੇ ਪਈ ਪਈ ਜਾਂਦਾ ਗਾ।
ਮੈਂ ਗੱਡੀ ਬੈਕ ਕਰਕੇ ਲਿਆਵਾਂ?
ਨਾ।
ਉਹ ਤਾਂ ਡੈਗ ਨਾ ਆਏ ਤੇਰੇ ਸਾਈਡ ਵਾਲਾ ਪਾਣੀ ਆ।
ਤੇ ਹੁਣ ਬਸ ਅਸੀਂ ਰੈਡੀ ਹੋ ਗਏ ਸੀਗੇ ਤੇ ਅਸੀਂ ਜਾ ਰਹੇ ਹਾਂ ਵੈਸਟਫੀਲਡ। ਤੁਹਾਨੂੰ ਪਤਾ ਹੀ ਹੈ ਵੀ ਅੱਜ ਹੈਗਾ ਜੀ ਦਿਨ ਵੀਰਵਾਰ। ਓਏ, ਪੈਂਟ 'ਚ ਪੈਸੇ ਪਏ ਆ। ਰੁਕੋ ਰੁਕੋ ਮੈਂ ਰੁਕੋ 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 ਰੁਕੋ। ਉੱਪਲ ਕਾਰਡ ਹੈ, ਉੱਪਲ ਕਾਰਡ, ਉੱਪਲ ਕਾਰਡ। ਸੋ ਹੁਣ ਅਸੀਂ ਜਾ ਰਹੇ ਸੀ ਗਰੋਸਰੀ ਲੈਣ ਥੋੜ੍ਹੀ ਬਹੁਤ, ਜਿਵੇਂ ਤੁਹਾਨੂੰ ਪਤਾ ਹੀ ਵੀ ਠੰਡ ਬਹੁਤ ਆ ਗਈ, ਸੋ ਹੀਟਰ ਵੀ ਚਾਹੀਦੇ ਨੇਗੇ। ਸੋ ਮੈਨੂੰ ਆਪਣੇ ਰੂਮ ਲਈ ਹੀਟਰ ਚਾਹੀਦਾ ਸੀ। ਹਾਏ, ਕਿੰਨੇ ਚਿੱਟੇ ਵਾਲ ਆ ਗਏ। ਸੋ ਮੈਂ ਹੀਟਰ ਲੈਣਾ, ਮੇਰੀ ਭੈਣ ਨੇ ਬਲੈਂਕਟ ਲੈਣਾ ਗਾ, ਹੋਰ ਪਤਾ ਨਹੀਂ ਬਸ ਕੀ ਕੁਛ ਲਿਆ ਜਾਊਗਾ ਆਲਤੂ ਫਾਲਤੂ। ਬਸ ਹੁਣ ਉਹ ਉੱਥੇ ਜਾ ਕੇ ਪਤਾ ਚੱਲੂਗਾ ਕੀ ਕੁਛ ਖਰੀਦਦੇ ਆ। ਚਲੋ ਹੁਣ ਪਹਿਲਾਂ ਤਾਂ ਆਪਾਂ ਗੱਡੀ 'ਚ ਬਹਿ ਜਾਈਏ। ਹਾਏ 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 ਹਾਏ।
ਸਕੂਲ ਛੁੱਟੀ ਹੋਈ ਹੈ ਨਾ, ਤਾਂ ਹੀ ਇੰਨੇ ਲੋਕ ਸਕੂਲੋਂ ਛੁੱਟੀ ਹੋਈ ਹੈ।
ਹੈ। ਸਹੀ ਆ। ਚਲੋ ਬਈ, ਹੁਣ ਆਪਾਂ ਤੁਹਾਨੂੰ ਵੈਸਟਫੀਲਡ 'ਚ ਜਾ ਕੇ ਮਿਲਦੇ ਆ, ਕੀ ਕੁਝ ਖਰੀਦਦੇ ਆ ਆਲਤੂ ਫਾਲਤੂ, ਆਲਤੂ ਫਾਲਤੂ।
ਹੌਟ ਚਾਕਲੇਟ ਪੀਓਗੇ?
ਹਾਂ, ਪੀਊਂਗੀ।
ਬੈਲਜੀਅਮ ਹੌਟ ਚਾਕਲੇਟ ਪਿਲਾ ਰਹੀ ਮੈਂ ਅੱਜ ਤੈਨੂੰ, ਠੀਕ ਹੈ?
ਇਹ ਹਾਏ, ਬਾਹਲਾ ਟਾਈਮ ਹੋ ਗਿਆ, ਮੈਂ ਤਾਂ ਹੌਟ ਚਾਕਲੇਟ ਹੀ ਨਹੀਂ ਪੀਤਾ।
ਸਰ ਆਪਾਂ ਇਹਨਾਂ ਦਾ ਲੀਫ ਕੈਫੇ ਵਾਲਾ ਨਹੀਂ ਮਿਲਦਾ ਹੁੰਦਾ I
ਚਲੋ ਚਲੋ, ਹੁਣ ਆਪਾਂ ਹੌਟ ਚਾਕਲੇਟ ਪੀਂਦੇ ਆ। ਯੈਸ, ਜਦੋਂ ਭੈਣ ਕੁਛ ਚੀਜ਼ ਪਿਆ ਖਵਾ ਰਹੀ ਹੋਵੇ ਤਾਂ ਖਾ ਲੈਣੀ ਚਾਹੀਦੀ ਆ। ਚੱਲ ਮਰ ਜਾਣੀ, ਲਾਰਜ ਲੈ ਲਈ, ਲਾਰਜ। ਚਲੋ। ਹਾਂ, ਦੋ ਰੈਗੂਲਰ ਲੈ ਲਾ। ਇਹ ਹੈ ਜੀ ਲੀਫ ਕੈਫੇ। ਇਹਨਾਂ ਦਾ ਹੌਟ ਚਾਕਲੇਟ ਬਹੁਤ ਸਵਾਦ ਹੁੰਦਾ ਗਾ। ਜੇ ਤੁਸੀਂ ਹੌਟ ਚਾਕਲੇਟ ਪੀਣ ਦੇ ਸ਼ੌਕੀਨ ਹੋ, ਤੁਸੀਂ ਬੈਲਜੀਅਮ ਹੌਟ ਚਾਕਲੇਟ ਹੈ ਜਿਹੜਾ ਉਹ ਟਰਾਈ ਕਰਕੇ ਦੇਖਿਓ, ਬਹੁਤ ਯੰਮੀ ਯੰਮੀ ਹੁੰਦਾ। ਮੈਂ ਕੈਫੇ ਦਿਖਾਉਣੀ ਹੈ ਤੁਹਾਨੂੰ। ਇਹ ਹੈ ਜੀ ਲੀਫ ਕੈਫੇ।
One second,
ਬੇਇੱਜ਼ਤੀ ਨਾ ਕਰਾ ਦੀ।
No internet
ਆ ਲੈ ਮੇਰਾ ਕਾਰਡ। ਟਰੀਟ ਕੌਣ ਕੌਣ ਦੇ ਰਿਹਾ ਸੀ? ਇਹ ਲੜਕੀ।
Belarus.
Card ਹੀ ਨਹੀਂ ਚੱਲਿਆ, ਮੈਨੂੰ ਹੀ ਪੈਸੇ ਦੇਣੇ ਪੈ ਗਏ। ਦੇਖ ਲਓ, ਇਹ ਟਰੀਟ ਦੇਣ ਆਈ ਸੀ, ਮੈਂ ਇੱਥੇ ਟਰੀਟ ਲੈ ਗਈ। ਵਾਹ ਜੀ ਵਾਹ।
ਯਾਰ, ਮੈਂ ਕੀ ਕਰਾਂ ਹੁਣ? ਲਾਈਕ ਮੇਰੇ ਕਾਰਡ ਹੀ ਨਹੀਂ ਖੁੱਲ ਰਿਹਾ ਸੀਗਾ।
ਆਪਾਂ ਇਸੇ ਹੈ ਨਹੀਂ ਸੀ।
ਪੈਸੇ ਹੈਗੇ ਸੀ, ਪਰ ਮੈਂ ਕੀ ਕਰਾਂ?
ਧੋਖਾ, ਧੋਖਾ ਕਰਤਾ, ਧੋਖਾ। 2 3, hey, cheers mate. Taste ਕਰ ਆ।
She's nice.
ਮੈਂ ਟਰੀਟ ਦਿੱਤੀ ਹੈ ਨਾ, ਮਾੜਾ ਟੇਸਟ ਤਾਂ ਕਰੋ। Yummy.
Belgium chocolate always yummy.
Always yummy yummy. ਚਲੋ, ਹੁਣ ਮੈਂ ਵੀ ਟਰਾਈ ਕਰਾਂ। ਚਲੋ, ਹੁਣ ਆਪਾਂ ਕਿੱਥੇ ਜਾਣਾਗਾ?
Kmart.
ਚੱਲ ਫੇਰ ਤਿਲਕ ਵੀ ਨਾ ਜਾਵਾਂ, ਮੇਰੇ ਸ਼ੂਜ਼ ਸਲਿੱਪਰੀ ਨੇਗੇ।
ਮੈਂ ਚੱਕਣਾ ਵੀ ਨੀ ਚੱਕਣਾ, ਕੋ ਦੰਦ ਕੱਢੂਗੀ ਫਿਰ।
ਇਹ ਪਹਿਲਾਂ ਵੀਡੀਓ ਬਣਾਉਗੀ, ਜੇ ਮੈਂ ਡਿੱਗ ਵੀ ਪਈ ਨਾ, ਇਹਨੇ ਪਹਿਲਾਂ ਕੈਮਰਾ ਔਨ ਕਰਨਾਗਾ, ਹੋਰ ਇਹਨੇ ਦੂਜਾ ਕੋਈ ਕੰਮ ਨਹੀਂ ਕਰਨਾ ਮਾਂ ਦੀ ਧੀ ਨੇ। ਇਹ ਮੈਂ ਰੰਗ ਕਰਾ ਉਹ ਕਰਾ ਲਾਂ ਮੈਂ ਜੁੰਡੀਆਂ ਰੰਗ ਬਰੰਗੀਆਂ।
ਨਹੀਂ। ਅੱਛਾ, ਕਰਾਣੀ ਹੈ? ਇੱਥੇ ਹੈਗੀ ਆ।
ਹੈ ਇੱਥੇ ਹੈਗੀ ਅੱਜ ਕੁੜੀ ਉਹ ਕਿ ਬਾਗੀ? ਇਹ ਬਾਗੀ ਉਹ ਤਾਂ। ਪਹਿਲਾਂ ਨਾ ਉਰੇ ਇੱਕ ਕੁੜੀ ਬੈਠੀ ਹੁੰਦੀ ਸੀਗੀ ਤੇ ਉਹ ਰੰਗ ਬਰੰਗੀਆਂ ਜਿਹੜੀਆਂ ਗੁੱਤਾਂ ਨਹੀਂ ਕਰਦੇ ਹੁੰਦੇ
ਬਿਜ਼ਨਸ ਸੀ ਅਗਲੀ ਦਾ, ਬੈਠੀ ਨਹੀਂ ਹੁੰਦੀ ਸੀ।
ਚੱਲ।
ਤੇ ਉਹ ਬਣਾਉਂਦੀ ਸੀਗੀ।
ਤੇ ਉਹ ਨਾ ਗੁੱਤਾਂ ਗੁੰਨਦੀ ਸੀਗੀ, ਜਿਵੇਂ ਬੱਚਿਆਂ ਦੇ ਨਹੀਂ ਹੁੰਦੀਆਂ ਸੀ। ਤੇ ਮੈਂ ਸੋਚਿਆ ਸੀਗਾ ਮੈਂ pink.
Wow. Why Kmart smells so nice today?
ਪੋਚਾ ਲਾ ਕੇ ਹਟਿਆ ਅਗਲੇ।
ਹਾਂ, I never smelled like this nice.
ਬਾਹਲਾ ਸੋਹਣਾ ਪੋਚਾ ਲਾਇਆ। ਅੱਜ ਨਾ ਰਸ਼ ਘੱਟ ਹੈਗਾ, ਦੇਖ ਕੋਈ ਵੀ ਹੈ ਨਹੀਂਗਾ।
ਆਪਾਂ ਰੈਂਡਮ ਥਰਸਡੇ ਆਏ ਆ ਤਾਂ ਕਰਕੇ।
ਹਾਂ, ਰਾਤ ਨੂੰ ਆਉਣਗੇ ਸਾਰੇ ਜਾਣੇ। ਵਾਓ ਯਾਰ, ਕਿੰਨੇ ਸੋਹਣੇ ਸੋਹਣੇ ਕੱਪੜੇ ਆਏ ਹੋਏ ਨੇਗੇ, ਪਰ ਮੈਂ ਕੋਈ ਕੱਪੜਾ ਨਹੀਂ ਲੈਣਾ।
ਮੈਂ ਤਾਂ ਭਾਂਡੇ ਲੈ ਲਏ, ਮੈਂ ਤਾਂ ਭਾਂਡੇ ਡੋਲ ਜਾਂਦੀ ਹਾਂ।
ਵਾਓ, ਪਜਾਮਾ ਕਿੰਨਾ ਪਿਆਰਾ, ਦੇਖੀ ਪਜਾਮਾ
ਹਾਂ,
ਹਨਾ, ਕਿੰਨਾ ਪਿਆਰਾ ਯਾਰ, ਸਾਰਾ ਕੁਝ ਕਿੰਨਾ ਪਿਆਰਾ। ਸ਼ਰਟ ਦੇਖ।
ਘਰੇ ਪਾਉਣ ਵਾਸਤੇ।
ਹਨਾ, ਕਿੰਨੀ ਸੋਹਣੀ ਆ।
ਨਾਈਸ ਆ।
ਯਾਰ, ਮੈਂ ਤਾਂ ਹੀ ਨਹੀਂ ਕੇਮਾਰਟ ਆਉਂਦੀ, ਪਤਾ, ਮੈਂ ਤਾਂ ਹੀ ਨਹੀਂ ਆਉਂਦੀ, ਬਸ ਮੈਨੂੰ ਸਾਰਾ ਕੁਝ ਸੋਹਣਾ ਸੋਹਣਾ ਲੱਗਣ ਲੱਗ ਜਾਂਦਾ।
ਚਾਕਲੇਟ ਪੀ ਲੈ ਚੰਗਾ।
ਚਲੋ ਠੀਕ ਆ। ਆਪਾਂ ਜੋ ਵੀ ਕੇਮਾਰਟ ਤੋਂ ਲੈਣਾ ਸੀਗਾ ਲੈ ਚੁੱਕੇ ਆ। ਚਾਦਰ ਲੈ ਲਈ, ਬਲੈਂਕਟ ਲੈ ਲਿਆ, ਆਪਾਂ ਹੀਟਰ ਵੀ ਲੈ ਲਿਆ। ਤੇ ਫਿਰ ਅਸੀਂ ਜਾਣਾ ਸੀਗਾ JB ਹਾਈ-ਫਾਈ ਤੇ।
ਮੈਂ ਫਲੱਡਿੰਗ ਹੋਈ ਪਈ ਆ, ਮੈਂ ਕਿੱਦਾਂ ਚੱਕਾਂ?
ਤੇ ਅਸੀਂ JB hi-fi ਤੋਂ ਮੈਂ ਡੋਂਗਲ ਲੈਣੀ ਸੀਗੀ ਤੇ ਮੈਨੂੰ ਬੁੱਝ ਦਿਮਾਗ ਨੂੰ ਆਈ ਨਹੀਂ ਪਤਾ ਉਹਦੇ ਵਿੱਚ ਟਾਈਪ ABC ਕੀ ਲੱਗੂਗਾ। ਹੁਣ ਫਿਰ ਘਰੇ ਜਾ ਕੇ ਦੇਖਾਂਗੇ ਵੀ ਕਿਹੜੀ ਟਾਈਪ ਸੀ ਲੱਗੂਗਾ, ਕੀ ਲੱਗੂਗਾ। ਤੇ ਫਿਰ ਜਿਹੜਾ ਘਰ ਕੋਲੇ JB hi-fi ਹੈ, ਫਿਰ ਆਪਾਂ ਸ਼ਾਮ ਨੂੰ ਉੱਥੋਂ ਜਾ ਕੇ ਲਿਆਵਾਂਗੇ, ਕਿਉਂਕਿ ਅੱਜ ਤਾਂ ਸਾਰਾ ਕੁਛ 9 ਵਜੇ ਤੱਕ ਉਹ ਖੁੱਲ੍ਹਾ ਗਾ। ਸੋ ਬਸ ਹੁਣ ਆਪਾਂ ਚੱਲੇ ਆਂਗੇ ਘਰ ਨੂੰ। ਘਰ ਜਾਣ ਤੋਂ ਪਹਿਲਾਂ ਆਪਾਂ ਜਾਣਾ ਵੂਲਵਰਥ, ਕਿਉਂਕਿ ਉੱਥੇ ਨੇ ਕਿਹਾ ਵੀ ਪ੍ਰਾਈਸ ਡ੍ਰੌਪ ਚੱਲ ਰਹੇ ਨੇਗੇ। ਸੋ ਉੱਥੋਂ ਆਪਾਂ ਸਾਰੀ ਗਰੋਸਰੀ ਸ਼ਾਪਿੰਗ ਕਰਕੇ ਘਰੇ ਜਾਵਾਂਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਮੋਮੋਸ। ਅੱਜ ਦੇ ਡਿਨਰ ਵਿੱਚ ਹੋਣਗੇ ਮੋਮੋਸ। ਚਲੋ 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 ਚਲੋ।
ਉਹ ਵਿੱਚ ਵੱਜ ਜਾਣਾ।
ਯੈਸ। ਆ ਦੇਖ ਇਹਨੇ ਕਿਵੇਂ ਚੱਕਿਆ ਹੋਇਆ, ਜਿਵੇਂ ਮੰਮੀਆਂ ਨੀ ਸਾਰੇ ਬਾਜ਼ਾਰ ਦੇ ਵਿੱਚ ਲੈ ਕੇ ਚਾਦਰਾਂ ਘੁੰਮਦੀਆਂ ਹੁੰਦੀਆਂ, ਉਹ ਕੰਮ ਇਹਨੇ ਕਰ ਰੱਖਿਆ ਅੱਜ।
ਹਾਏ,
ਹੈਲੋ ਬਹਿਨਾ, how's your experience? Bullshit. ਜਿਹੜੇ ਵੀ ਦੂਸਰੇ ਕਪਲ ਵਲੌਗਰ ਨੇ ਹਨਾ, ਬਸ ਉਹਨਾਂ ਦੀ ਘਰ ਵਾਲੀ ਮੂਰੇ ਮੂਰੇ ਤੇ ਉਹ ਪਿੱਛੇ ਪਿੱਛੇ।
ਇੱਕ ਕੇ ਜੂਸ ਪੀ ਰਹੀ ਆ।
हाँ।
ਪਿਗੋਗੀ ਮੈਂ ਪਾ
बेगम, आज हम क्या लेकर आए हैं, दिखाओ तो जरा।
ਇੱਕ ਉਹ ਪਾਈ ਹਨਾ।
ਕੌਣ?
ਬੇਗਮ ਤੋਂ ਚੱਲੀ ਆ, ਤਿਆਰ ਹੋਈ। ਮੈਂ ਤਾਂ ਦੀਦੀ ਨੇ ਕਿਸੇ ਬਹੁਤ ਤਿਆਰ ਹੋਈ ਆ।
ਬੇਗਮ।
ਹਾਂ, ਅਕਰੀ ਫਿਰਦੀ ਨੇ ਵਿਚਾਰੀ ਨੂੰ, ਕਿਉਂਕਿ ਬੇਗਮ ਤਿਆਰ ਹੋ ਕੇ ਕਿੱਥੇ ਚੱਲੀ?
ਆਪਾਂ ਬਣਾਉਣੇ ਨੇਗੇ ਮੋਮੋਜ਼, ਸੋ ਉਹਦੇ ਲਈ ਆਪਾਂ ਆ ਚਿਕਨ ਲਿਆਂਦਾ,
ਇਹ ਲਈ ਮੈਂਗੋ ਲੱਸੀ।
ਮੈਂਗੋ ਲੱਸੀ। ਇਹ ਕਹਿੰਦੇ ਵੂਲਵਰਥ ਵਾਲਿਆਂ ਦੀ ਸਵਾਦ ਹੁੰਦੀ ਆ, ਸੋ ਅੱਜ ਕਰਕੇ ਦੇਖਦੇ ਆ ਟੇਸਟ ਕੇ। ਯਮੀ ਆ।
ਨਾਈਸ ਹੈ।
ਹੈ ਕਿੰਨੇ
ਨਾਈਸ ਆ। ਮੈਂਗੋਜ਼ ਇਹ ਦਹੀਂ ਚ ਬਲੈਂਡ ਹੋਏ, ਹੋਰ ਕੀ ਆ।
ਜਮਾ ਸੇਮ ਮੈਂਗੋ ਲੱਸੀ ਨਾ, ਜਿਵੇਂ ਮੈਂ ਬਣਾਉਂਦੀ ਹੁੰਦੀ ਸੀ।
ਹਾਂ।
ਖੜਦਾ ਖੜਦਾ। ਸੋ ਅਸੀਂ ਲੈ ਕੇ ਆਏ ਚਿਕਨ, ਭੁੱਕ ਵਾਲੇ ਗੰਡੇ, ਲਸਣ ਤੇ ਆਦਾ, ਇਹਦੇ ਵਿੱਚ ਧਨੀਆ, ਮਿਰਚਾਂ, ਪੰਜ ਨਿੰਬੂ ਐਂਡ ਮੋਮੋ ਵਾਲੇ ਆਹ ਪੈਡ ਐਂਡ ਮਟਰ।
ਤੁਹਾਨੂੰ ਸਿਖਾਵਾਂਗੇ ਕਿਵੇਂ ਬਣ ਦਿੰਦੇ ਆ।
That's it. इससे बनाएंगे आज हम मोमोस।
मोमोज बनाओगे या मर्डर कर दोगी तुम?
अभी हम लस्सी एंजॉय करते हैं। चाय का टाइम भी हो चुका है हमारा।
ਹਾਏ, I hate rain.
ਸੋ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਆਪਣੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਹੈਲੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਕੱਲ ਨੂੰ ਮੋਮੋ ਵਾਲੀ ਵੀਡੀਓ ਦੇ ਨਾਲ, ਤਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਆ ਯੰਮੀ ਯੰਮੀ ਮੋਮੋ ਮੈਂ ਖਾ ਰਹੀ ਹਾਂ, ਇਹ ਆਪਾਂ ਕਿਵੇਂ ਬਣਾਏ ਨੇ।